ਹੁਣ ਭਾਈ ਜੇ ਤੁਹਾਡੇ ਖਾਤਰ ਕੋਈ ਲੜਨ ਲੱਗਿਆ, ਦੇਖੋ ਅਸੀਂ ਵੀ ਲੜਦੇ ਆਂ, ਸਾਡਾ ਵੀ ਢੰਗ ਹੈ। ਜੇਕਰ ਅੰਮ੍ਰਿਤਪਾਲ ਸਿੰਘ ਖਾਲਸਾ ਨੇ ਲਹਿਰ ਚਲਾਈ ਤਾਂ ਪੰਜਾਬ ਦੀ ਨੌਜਵਾਨੀ ਨੂੰ ਮੋੜਾ ਪੈ ਗਿਆ। ਬਾਈ ਦੇਖੋ, ਜਮਾ ਠੇਠ punjabi ਚ, ਉਹ ਸਿੱਖ ਨਹੀਂ ਜੋ ਆਪਾਂ ਨੂੰ ਵੋਟ ਨਾ ਪਾਊਗਾ।
ਵਾਹਿਗੁਰੂ।
ਉਹ ਆਪਾਂ ਹੁਣ ਕੀ ਕਹੀਏ, ਕੋਈ ਪਰਦੇਸੀ ਹੂ ਯੂਪੀ ਬਿਹਾਰ ਦਾ, ਆਪਾਂ ਨੂੰ ਹਰ ਜਿਹਦੇ ਨਾਂ ਪਿੱਛੇ ਸਿੰਘ ਲੱਗਦਾ ਉਹ ਸਿੱਖ ਹਿਰਦਾ, ਸਿੱਖੀ ਨੂੰ ਵੋਟ ਪਾਊ, ਕਿਉਂਕਿ ਆਪਣੀ ਸਿੱਖਾਂ ਦੀ ਪਾਰਟੀ ਹੈ। ਆਪਾਂ ਨੂੰ ਸਿੱਖੀ ਚਾਹੀਦੀ ਹੈ। ਸਿੱਖੀ 'ਚ ਆਪਣੇ ਹਿਰਦੇ ਗੜੋਚਣੇ, ਛੱਤਰ ਆਪਾਂ ਖਾਈ ਜਾਂਦੇ ਆ ਸੱਤਰ ਸਾਲਾਂ ਤੋਂ ਨਾ ਦਿੱਲੀ ਦੇ ਦੱਲਿਆਂ ਤੋਂ। ਇਹਨਾਂ ਨੇ ਆਪਾਂ ਨੂੰ ਲੁੱਟਿਆ, ਕੁੱਟਿਆ, ਮਾਰਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਇਹਨਾਂ ਨੇ ਕਰਾਈ। ਭਾਈ ਗੁਰਦੇਵ ਸਿੰਘ ਕੌਂਕੇ ਜਥੇਦਾਰ, ਜੋ ਕਿ ਸਰਬੱਤ ਖਾਲਸੇ ਦੇ ਦਮਦਮੀ ਟਕਸਾਲ ਵੱਲੋਂ ਥਾਪਿਆ ਸੀ, ਇਹਨਾਂ ਨੇ ਤਸੀਹੇ ਦੇ ਦੇ ਕੋਹ ਕੋਹ ਕੇ ਮਾਰਿਆ। ਜਿਹੜੇ ਬੰਦੇ ਹੁਣ ਇੱਥੇ ਬੋਲਦੇ ਨੇ, ਮੈਂ ਨਾਂ ਨਹੀਂ ਲੈਂਦਾ ਹੁੰਦਾ, ਉਹ ਬੰਦਿਆਂ ਨੇ ਉਦੋਂ ਨਹੀਂ ਬੋਲਿਆ ਕੁਛ, ਉਹਨਾਂ ਦਾ ਰਾਜ ਸੀ। ਸਮੇਧ ਸੈਣੀ ਉਹਨਾਂ ਦੇ ਰਾਜ 'ਚ ਅਪ ਪੋਸਟ ਅਪ ਹੋਈ ਆ। ਡੀਐਸਪੀ ਸਾਹਿਬ ਖੜੇ ਆ, ਸਾਰਾ ਕੁਝ ਦੱਸ ਦੇਣਗੇ, ਇਹਨਾਂ ਦਾ ਹਾਣੀ ਹੋਊਗਾ ਉਹ, ਇਹਨਾਂ ਦੇ ਬਰੋਬਰੀ ਉਹਦੀ ਪੋਸਟ ਹੋਊ, ਥੋੜਾ ਜਿਹਾ ਅੱਗਾ ਪਿੱਛੇ ਕੋਈ ਫਰਕ ਨਹੀਂ। ਉਹਦੀ ਘਰ ਵਾਲੀ ਨੂੰ ਕਿਹਨੇ ਟਿਕਟ ਦਿੱਤੀ, ਕੀ ਕੁਛ ਕਰਿਆ ਇਹਨਾਂ ਨੇ? ਨਸ਼ਾ ਇਹਨਾਂ ਨੇ ਆਮ ਕਰਤਾ, ਦੂਜਿਆਂ ਨੇ ਬਕਿਆ ਹੈਗਾ। ਬਾਈ ਦੇਖੋ, ਜਮਾ ਠੇਠ punjabi ਚ, ਉਹ ਸਿੱਖ ਨਹੀਂ ਜੋ ਆਪਾਂ ਨੂੰ ਵੋਟ ਨਾ ਪਾਊਗਾ।
ਵਾਹਿਗੁਰੂ।
ਉਹ ਆਪਾਂ ਹੁਣ ਕੀ ਕਹੀਏ, ਕੋਈ ਪਰਦੇਸੀ ਹੂ ਯੂਪੀ ਬਿਹਾਰ ਦਾ, ਆਪਾਂ ਨੂੰ ਹਰ ਜਿਹਦੇ ਨਾਂ ਪਿੱਛੇ ਸਿੰਘ ਲੱਗਦਾ ਉਹ ਸਿੱਖ ਹਿਰਦਾ, ਸਿੱਖੀ ਨੂੰ ਵੋਟ ਪਾਊ, ਕਿਉਂਕਿ ਆਪਣੀ ਸਿੱਖਾਂ ਦੀ ਪਾਰਟੀ ਹੈ। ਆਪਾਂ ਨੂੰ ਸਿੱਖੀ ਚਾਹੀਦੀ ਹੈ। ਸਿੱਖੀ 'ਚ ਆਪਣੇ ਹਿਰਦੇ ਗੜੋਚਣੇ, ਛੱਤਰ ਆਪਾਂ ਖਾਈ ਜਾਂਦੇ ਆ ਸੱਤਰ ਸਾਲਾਂ ਤੋਂ ਨਾ ਦਿੱਲੀ ਦੇ ਦੱਲਿਆਂ ਤੋਂ। ਇਹਨਾਂ ਨੇ ਆਪਾਂ ਨੂੰ ਲੁੱਟਿਆ, ਕੁੱਟਿਆ, ਮਾਰਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਇਹਨਾਂ ਨੇ ਕਰਾਈ। ਭਾਈ ਗੁਰਦੇਵ ਸਿੰਘ ਕੌਂਕੇ ਜਥੇਦਾਰ, ਜੋ ਕਿ ਸਰਬੱਤ ਖਾਲਸੇ ਦੇ ਦਮਦਮੀ ਟਕਸਾਲ ਵੱਲੋਂ ਥਾਪਿਆ ਸੀ, ਇਹਨਾਂ ਨੇ ਤਸੀਹੇ ਦੇ ਦੇ ਕੋਹ ਕੋਹ ਕੇ ਮਾਰਿਆ। ਜਿਹੜੇ ਬੰਦੇ ਹੁਣ ਇੱਥੇ ਬੋਲਦੇ ਨੇ, ਮੈਂ ਨਾਂ ਨਹੀਂ ਲੈਂਦਾ ਹੁੰਦਾ, ਉਹ ਬੰਦਿਆਂ ਨੇ ਉਦੋਂ ਨਹੀਂ ਬੋਲਿਆ ਕੁਛ, ਉਹਨਾਂ ਦਾ ਰਾਜ ਸੀ। ਸਮੇਧ ਸੈਣੀ ਉਹਨਾਂ ਦੇ ਰਾਜ 'ਚ ਅਪ ਪੋਸਟ ਅਪ ਹੋਈ ਆ। ਡੀਐਸਪੀ ਸਾਹਿਬ ਖੜੇ ਆ, ਸਾਰਾ ਕੁਝ ਦੱਸ ਦੇਣਗੇ, ਇਹਨਾਂ ਦਾ ਹਾਣੀ ਹੋਊਗਾ ਉਹ, ਇਹਨਾਂ ਦੇ ਬਰੋਬਰੀ ਉਹਦੀ ਪੋਸਟ ਹੋਊ, ਥੋੜਾ ਜਿਹਾ ਅੱਗਾ ਪਿੱਛੇ ਕੋਈ ਫਰਕ ਨਹੀਂ। ਉਹਦੀ ਘਰ ਵਾਲੀ ਨੂੰ ਕਿਹਨੇ ਟਿਕਟ ਦਿੱਤੀ, ਕੀ ਕੁਛ ਕਰਿਆ ਇਹਨਾਂ ਨੇ? ਨਸ਼ਾ ਇਹਨਾਂ ਨੇ ਆਮ ਕਰਤਾ, ਦੂਜਿਆਂ ਨੇ ਬਕਿਆ ਹੈਗਾ। ਹੁਣ ਭਾਈ ਜੇ ਤੁਹਾਡੇ ਖਾਤਰ ਕੋਈ ਲੜਨ ਲੱਗਿਆ, ਦੇਖੋ ਅਸੀਂ ਵੀ ਲੜਦੇ ਆਂ, ਸਾਡਾ ਵੀ ਢੰਗ ਹੈ। ਜੇਕਰ ਅੰਮ੍ਰਿਤਪਾਲ ਸਿੰਘ ਖਾਲਸਾ ਨੇ ਲਹਿਰ ਚਲਾਈ ਤਾਂ ਪੰਜਾਬ ਦੀ ਨੌਜਵਾਨੀ ਨੂੰ ਮੋੜਾ ਪੈ ਗਿਆ। ਹੁਣ ਜੇ ਲਹਿਰ ਬਣੀ ਹੈ ਸਾਰੇ ਪੰਜਾਬ 'ਚ ਸਿੱਖੀ ਦੀ, ਚਾਹੇ ਉਰੇ ਹੋਵੇ ਚਾਹੇ ਉਹ ਸੰਗਰੂਰ ਹੋਵੇ, ਭਾਈ ਦੀਪ ਸਿੰਘ ਸਿੱਧੂ ਕਰਕੇ ਤੇ ਅੰਮ੍ਰਿਤਪਾਲ ਸਿੰਘ ਖਾਲਸਾ ਕਰਕੇ, ਇਹ ਗੱਲ ਨੂੰ ਆਪਾਂ ਡਿਨਾਈ ਨਹੀਂ ਕਰ ਸਕਦੇ। ਪਰ ਯਾਰ ਆਪਾਂ ਉਹਨੂੰ ਸਮਰਥਨ ਇੰਨਾ ਕੁ ਦੇ ਦਈਏ। ਹੁਣ ਮੈਂ ਦੇਖਦਾ ਯਾਰ ਲੋਕ ਆਪ ਮੁਹਾਰੇ ਘਰਾਂ ਚੋਂ ਨਿਕਲ ਕੇ, ਬਹੁਤ ਚੰਗੀ ਗੱਲ ਹੈ ਇਹ ਵੀ ਆਪ ਦੇ ਆਪ ਲੋਕਾਂ ਨੂੰ ਪਿਆਰ ਉਮੜ ਰਿਹਾ। ਸੋ ਭਾਈ ਵੱਧ ਤੋਂ ਵੱਧ ਸਾਥ ਦਿਓ।
ਉਹ ਕਹਿੰਦੇ ਹੁੰਦੇ ਨੇ ਮਿਹਣਾ ਪੰਥ ਤਾਂ ਮਿਹਣਾ ਕਿਸੇ ਨੂੰ ਦਿੰਦੀ ਨਹੀਂ, ਪੰਥ ਤਾਂ ਮਿਹਣਾ ਕਿਸੇ ਨੂੰ ਦਿੰਦੀ ਨਹੀਂ, ਆਪਣਾ ਆਪ ਦਾ ਪੰਥ ਹੈ ਜਿਹੜਾ ਬਗਾਨਾ ਹੈ। ਤੇ ਹੁਣ ਆ ਤੁਸੀਂ ਆਪ ਹਿਸਾਬ ਲਾ ਲਓ, ਪੰਥ ਉਹਨਾਂ ਦਾ ਕਿ ਆਪਣਾ, ਜਿਨ੍ਹਾਂ ਨੇ ਆਪਾਂ ਨੂੰ ਸਾਰੀ ਉਮਰ ਹੀ ਲੁੱਟਿਆ ਹੈਗਾ, ਛਿੱਤਰ ਮਾਰੇ ਨੇ। ਉਹਨੂੰ ਸਵਾਲ ਕਰੇ, ਉਹ ਭੱਜ ਲਿਆ ਉੱਥੋਂ। ਉਹਨੂੰ ਐਂ ਪੁੱਛਿਆ ਸੀ, ਸਾਨੂੰ ਜਵਾਬ ਦੇ ਸਾਡੇ ਗ੍ਰੰਥਾਂ ਦਾ, ਤਿੰਨ ਸੌ ਅਠਾਈ ਸਰੂਪਾਂ ਦਾ, ਅਸੀਂ ਕੀ ਕਰੀਏ? ਸਾਡੇ ਹਿਰਦੇ ਨੁੱਚੜਦੇ ਨੇ ਰੋਜ਼, ਸਾਡੇ ਗ੍ਰੰਥਾਂ ਦੀ ਬੇਅਦਬੀ ਹੁੰਦੀ ਹੈ। ਹੁਣ ਤੁਸੀਂ ਮੈਨੂੰ ਇੱਕ ਗੱਲ ਦੱਸਿਓ, ਆਪਾਂ ਪਿਛਲੀ ਵਾਰ ਇਹ ਨਚਾਰਾਂ ਨੂੰ ਆਪਣਾ ਗੁਰੂ ਗੋਬਿੰਦ ਸਿੰਘ ਦਾ ਦੇਸ਼ ਦੀ ਸੀਗਾ ਇਹ ਪੰਜਾਬ ਦੀ ਧਰਤੀ, ਇੱਥੋਂ ਦੇ ਹਰੀ ਸਿੰਘ ਨਾਲ ਹੀ ਇਹ ਨਲੂਏ ਵਰਗੇ, ਜੱਸਾ ਸਿੰਘ ਰਾਮਗੜ੍ਹੀਆ, ਜੱਸਾ ਸਿੰਘ ਆਲੂ ਵਰਗੇ, ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਵਰਗੇ ਇੱਥੋਂ ਦੇ ਵਾਰਸ ਸੀ। ਤੇ ਆਪਾਂ ਨੂੰ ਇਹਦਾ ਇਹਦਾ ਰਾਜਾ ਕਿਹਨੂੰ ਬਣਾਤਾ? ਇੱਕ ਨਚਾਰ ਨੂੰ, ਇੱਕ ਗਾਉਣ ਵਾਲੇ ਨੂੰ। ਨਚਾਰ ਦੇ ਹੱਥ, ਭੰਡ ਦੇ ਹੱਥ, ਮਸ਼ਕਰੇ ਦੇ ਹੱਥ ਆਪਾਂ ਰਾਜ ਸਮਾਤਾ। ਉਹਨੇ ਕੀ ਕਰਿਆ? ਦਿੱਲੀ ਦੇ ਬਾਰਡਰ ਤੇ ਆਪਣੇ ਨੌਜਵਾਨਾਂ ਨੂੰ ਮਰਵਾਇਆ, ਕੁੱਟਿਆ ਤੇ ਐਫ ਆਈ ਆਰ ਕਰੀ ਜ਼ੀਰੋ। ਅੰਮ੍ਰਿਤਪਾਲ ਹੋਰਾਂ ਦੇ ਐਨ ਆਈ ਸੀ ਲਵਾਉਣ ਚ ਸਭ ਤੋਂ ਅਹਿਮ ਰੋਲ ਇਹਦਾ। ਬਾਈ ਦੀਪ ਸਿੱਧੂ ਦਾ ਉੱਥੇ ਮਰਵਾਇਆ ਇਹਨਾਂ ਨੇ ਦਿੱਲੀ, ਉਦੋਂ ਇਹਨਾਂ ਦਾ ਰਾਜ। ਸਿੱਧੂ ਮੂਸੇ ਵਾਲਾ ਮਰਵਾਇਆ, ਇਹਨਾਂ ਦਾ ਰਾਜ। ਮੇਰੇ ਘਰੋਂ ਚੱਕੇ ਨੰਗੇ ਸਿਰ ਘੁਮਾਇਆ। ਫਿਰ ਇਹ ਕਹਿ ਦਿੰਦੇ ਨੇ ਅਸੀਂ ਸਿੱਖਾਂ ਦੇ ਠੇਕੇਦਾਰ ਐ। ਮੈਂ ਹਲੇ ਤੱਕ ਆਪਦੇ ਕਕਾਰ ਨਹੀਂ ਪਾਏ। ਕਿਉਂ ਨਹੀਂ ਪਾਏ? ਤੁਹਾਡੇ ਚੋਂ ਲਗਭਗ ਪੌਣੇ ਨੇ ਜਿਹੜੇ ਕੱਟੀ ਹੋਆ ਡੀਐਸਪੀ ਸਾਹਿਬ ਖੜੇ ਨੇ, ਇਹਨਾਂ ਦਾ ਕਾਨੂੰਨ ਆ ਇਹ, ਉੱਥੇ ਕਕਾਰ ਲਹਾ ਦਿੰਦੇ ਨੇ। ਕਿਉਂ ਭਾਈ ਅਸੀਂ ਕਰੇਤੀਏ ਕਿਉਂ ਬਣੀਏ? ਜੇ ਅਸੀਂ ਕੋਈ ਚੋਰ ਹੋਈਏ, ਬਲੈਕ ਉਸ ਤਾਂ ਕੌਮ ਪਿੱਛੇ ਲੜ ਕੇ ਗਏ ਆ, ਕਕਾਰ ਲਾ ਕੇ ਰੱਖ ਦਿੰਦੇ, ਦੂਰੀ ਵਾਰ ਜਾਵੇਂ ਜਾਈਏ ਤਾਂ ਕਰੈਤੀਏ ਬਣਦੇ ਆ। ਅਸੀਂ ਕਿਉਂ ਕਰੈਤੀਏ ਬਣੇ? ਇਹਨਾਂ ਦਾ ਕੋਈ ਹੱਲ ਹੋਇਆ ਪੰਜਾਬ ਦੀ ਧਰਤੀ ਤੇ? ਫਿਰ ਸਿਮਰਜੀਤ ਮਾਨ ਨੂੰ ਲੋਕ ਕਹਿੰਦੇ ਸਿਮਰਜੀਤ ਮਾਨ ਨੇ ਕੀ ਕਰਿਆ? ਇਹਨੇ ਪੰਜ ਸਾਲ ਕਿਰਪਾਨ ਪਿੱਛੇ ਅੜਾਈ ਰੱਖੀ। ਕਿਉਂ ਭਾਈ? ਆਪਣਾ ਨਿਸ਼ਾਨ ਇਹ ਕਿਰਪਾਨ ਹੈ। ਜੇ ਅੱਜ ਇਹ ਜਾਣ ਲੱਗੀ ਤਾਂ ਸਿਮਰਜੀਤ ਸਿੰਘ ਮਾਨ ਕੋਲੇ ਲੈ ਕੇ ਗਿਆ ਫਿਰ ਅਗਲਾ।
ਬੋਲੇ।
ਜੇਕਰ ਤੁਸੀਂ ਆਪਦੇ ਬੱਚਿਆਂ ਦਾ ਭਵਿੱਖ ਚਾਹੁੰਦੇ ਹੋ ਸੁਨਹਿਰਾ, ਆ ਨਲੀਆਂ ਨਾਲੀਆਂ ਨੂਲੀਆਂ ਗਲੀਆਂ ਗੁਲੀਆਂ ਗਰਾਂਟਾਂ ਗਰੂੰਟਾਂ ਵਾਲਾ ਕੰਮ ਤਾਂ ਦੇਖੋ ਉਹ ਤੇ ਵੀ ਨਹੀਂ ਹੋਣਾ ਵਿਚਾਰੇ ਤੋਂ, ਉਹ ਤਾਂ ਤੁਹਾਡੇ ਜਵਾਕਾਂ ਨੂੰ ਬਚਾ ਸਕਦਾ। ਜੇ ਤੁਸੀਂ ਚਾਹੋ ਅਸੀਂ ਦੇਖੋ ਸਹੀ ਹੋ ਕੇ ਲੜ ਲਈਏ, ਤੁਹਾਡੇ ਨਸ਼ਾ ਉਰੇ ਬਹੁਤ ਆਮ ਹੈ, ਨਹੀਂ ਤਾਂ ਪੰਜ ਸਾਲਾਂ ਨੂੰ ਸਭ ਨੂੰ ਡਾਂਗਾ ਗੜਾਸੇ ਚੱਕਣੇ ਪੈਣਗੇ। ਇੱਕ ਗੱਲ ਯਾਦ ਰੱਖਿਓ, ਜੇ ਹੋਣਾ ਹੀ ਆਪਣਾ ਰਾਜ ਹੈ, ਸਿੱਖ ਸਿਆਸਤ ਆ, ਬਾਹਲੇ ਲੋਕ ਭੌਂਕਦੇ ਨੇ, ਭੌਂਕੀ ਜਾਣ ਦੋ। ਆਪਾਂ ਨੇ ਕਿਸ ਤੋਂ ਕੁਝ ਨਹੀਂ ਲੈਣਾ, ਕਿਸੇ ਨੂੰ ਮਾੜਾ ਨਹੀਂ ਕਹਿਣਾ, ਕਿਸੇ ਨੂੰ ਚੰਗਾ ਨਹੀਂ ਕਹਿਣਾ। ਜੇ ਕਿਸੇ ਨੇ ਕੌਮ ਲਈ ਕੁਝ ਕਰਿਆ ਤਾਂ ਕੌਮ ਨੇ ਉਹਨਾਂ ਨੂੰ ਬਹੁਤ ਕੁਝ ਦਿੱਤਾ ਹੈ। ਧੰਨਵਾਦ ਆ ਭਾਈ ਤੇਰਾ। ਸਿਆਣਾ ਹੁੰਦਾ ਤਾਂ ਫਤਵੇ 'ਚ ਦੇ ਕੇ ਬਹਿ ਜਾਂਦਾ, ਬੁੱਢੀ ਉਮਰੇ ਲੋਕਾਂ ਤੋਂ ਗਾਲਾਂ ਲੈਂਦਾ, ਜ਼ਮੀਰ ਨਾ ਪਟਵਾਉਂਦਾ ਹਨਾ। ਹੁਣ ਸਾਰੀ ਕੁੱਲ ਬੰਦਾ ਨੂੰ ਗਾਲ ਦਿੰਦਾ, ਮਾੜਾ ਚੰਗਾ ਬੋਲਦਾ। ਪਰਸੋਂ ਇਹਨਾਂ ਦਾ ਪ੍ਰਧਾਨ ਵੀ ਪੁੱਠਾ ਸਿੱਧਾ ਬੋਲੀ ਜਾਂਦਾ ਸੀ ਹਨਾ। ਚਲੋ ਆਪਾਂ ਹੁਣ ਇਹਨਾਂ ਨੂੰ ਕਹੀਏ ਤਾਂ ਕੀ ਕਹੀਏ ਯਾਰ, ਸਿਆਣੇ ਬਿਆਣੇ ਨੇ, ਸਾਰੀ ਉਮਰ ਸਿੱਖਾਂ ਦੇ ਆਪਣੇ ਝੂਠੇ ਆਗੂ ਬਣੇ ਰਹੇ, ਤੇ ਆਪਾਂ ਹੁਣ ਸੱਚੇ ਆਗੂ ਸਿਆਣਨੇ ਆ। ਸਰਦਾਰ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਵੋਟ ਪਾਉਣੀ ਆ। ਨੌਜਵਾਨਾਂ ਨੂੰ ਬੇਨਤੀ ਆ, ਲਹਿਰ ਬਣਾ ਦਿਓ ਅੰਮ੍ਰਿਤਪਾਲ ਸਿੰਘ ਖਾਲਸਾ ਦੀ, ਸਰਦਾਰ ਸਿਮਰਜੀਤ ਸਿੰਘ ਮਾਨ ਦੀ, ਫਰੀਦਕੋਟ ਤੋਂ ਬਾਈ ਸਰਬਜੀਤ ਸਿੰਘ ਖਾਲਸੇ ਦੀ ਹੈ, ਲੱਖਾ ਸਿੰਘ ਸਿਧਾਣਾ ਦੀ, ਤੇ ਲੁਧਿਆਣੇ ਤੋਂ ਕਿਹਦੀ ਬਣਾਓਗੇ ਭਲਾ? ਹੁਣ ਉੱਥੇ ਬੰਦੇ ਦੋ ਨੇ ਆਪਣੇ, ਰਛਪਾਲ ਸਿੰਘ ਸੰਦੜਾ ਵੀ ਭੁੱਲ ਗਿਆ ਤੂੰ ਕਰਨ ਲਈ, ਉਹਦਾ ਪਿਓ ਨੇ ਕੀ ਕੁਛ ਕਰਿਆ ਆਪਣੇ ਲਈ।
ਛੰਦੜੇ ਦੇ ਪੁੱਤਰ ਸਾਹਿਬ ਨੇ, ਉਹ ਵੀ ਆਪਣਾ ਬੰਦਾ, ਉਹ ਹੱਕ- ਉਹ ਉਹ ਅੰਮ੍ਰਿਤਪਾਲ ਦੇ ਹੱਕ 'ਚ ਬਹੁਤ ਬੋਲਿਆ, ਮੇਰੇ ਹੱਕ 'ਚ ਵੀ ਬੋਲ ਕੇ ਗਿਆ। ਹੁਣ ਕੜਿੱਕੀ ਜਾਨ 'ਚ ਫਸ ਗਈ, ਇਹ ਕੰਮ ਗੰਦਾ ਹੈ ਹਨਾ, ਪਰ ਆਪਾਂ ਨੂੰ ਆਪਣਾ ਬੰਦਾ ਹੈ ਆਪਾਂ ਕੌਣ ਹੁੰਨੇ ਆ ਬਿਠਾਉਣ ਵਾਲੇ?
ਇੱਕ ਨੂੰ ਬਿਠਾਓ ਉਹਨੂੰ।
ਬਾਪੂ ਜੀ ਇਹ ਗੱਲ ਮੰਨਣ ਤਾਂ ਉਹ ਬਾਰੇ ਨੇ ਆਇਆ ਤੇ ਇੱਥੋਂ ਨਾ ਖੜੇ ਹੋਣ ਦਿੰਦੇ ਆਪਾਂ। ਜਿਹੜੇ ਉਹ ਖੜੇ ਹੋਏ ਨੇ ਉਹ ਸਿੱਖ ਥੋੜੀ ਨੇ, ਉਹ ਸਿੱਖ ਨਹੀਂ ਹੈ ਨਾ, ਮੈਂ ਨਹੀਂ ਉਹਨੂੰ ਸਿੱਖ ਉਹ ਦੁਸ਼ਮਣ ਹੈ।
ਕਾਹਨ ਸਿੰਘ ਵਾਲਾ ਹਟਿਆ।
ਸਾਰੀਆਂ ਗੱਲਾਂ ਛੱਡੋ, ਛੇਕੜ ਨੂੰ ਇੱਕ ਮਾਂ ਦਾ ਪੁੱਤ ਅੰਦਰ ਹੈ, ਉਹ ਬਾਹਰ ਆਉਂਦਾ ਹੈ। ਕਿਸੇ ਸਾਰਾ ਕੁਝ ਛੱਡ ਦੋ, ਕਿਸੇ ਇੱਕ ਮਾਂ ਦਾ ਪੁੱਤਰ ਅੰਦਰ ਹੈ, ਦਸ ਹਜ਼ਾਰ ਬੰਦੇ ਨੂੰ ਅੰਮ੍ਰਿਤ ਛਕਾਇਆ, ਉਹਨਾਂ ਲਈ ਉਹ ਬਾਹਰ ਆਉਂਦਾ ਹੈ। ਗੱਲ ਕਰ, ਇਹ ਲੋਕ ਸਮਝਦੇ ਨਹੀਂ, ਪਾਗਲ ਲੋਕ ਨੇ। ਇਹਨਾਂ ਨੂੰ ਚੋਰ ਲੁਟੇਰੇ, ਜਮਾ ਮੈਂ ਸ਼ਰੇਆਮ ਕਹਿਣਾ, ਚੋਰ ਨੇ, ਲੁਟੇਰੇ ਨੇ, ਆਪਦੇ ਜਵਾਕਾਂ ਢਿੱਡ ਭਰਨ ਵਾਲੇ ਨੇ, ਹੋਰ ਇਹਨਾਂ ਪੱਲੇ ਕੱਖ ਨਹੀਂ। ਹੁਣ ਇਹਨਾਂ ਦੀਆਂ ਚੋਰੀਆਂ ਬੰਦ ਹੁੰਦੀਆਂ ਅੰਮ੍ਰਿਤਪਾਲ ਕਰਕੇ। ਹੁਣ ਇਹਨਾਂ ਨੇ ਉਹ ਬਿਠਾਉਂਦੇ ਕਿਉਂ ਨਹੀਂ? ਹੁਣ ਇਹਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਕਹਿੰਦਾ ਵੀ ਜਿਹੜੀ ਗੋਲਕਾਂ ਦੀ ਕਮਾਈ ਇਹਨਾਂ ਨੇ ਖਾਧੀ ਅੱਜ ਤੱਕ, ਉਹ ਬੰਦ ਹੁੰਦੀ ਲੱਗਦੀ ਹੈ। ਜੇ ਆਪਣਾ ਖਾਲਸਾ ਚੁਣੂਗਾ, ਆਪਣਾ ਸਾਰੇ ਕਿਤੇ ਰਾਜ ਹੋ ਜੂ, ਗੁਰਦੁਆਰਿਆਂ 'ਚ ਆਪਣੇ ਚੰਗੇ ਨੇਕ ਸਿੱਖ ਬੈਠਣਗੇ, ਹਰ ਇੱਕ ਘਰੇ ਗੁਰੂ ਗ੍ਰੰਥ ਚੰਗਾ ਗ੍ਰੰਥੀ ਆ ਜੋ ਸਿੱਖੀ ਦਾ ਪ੍ਰਚਾਰ ਕਰੂ, ਜਵਾਕਾਂ ਨੇ ਨਸ਼ਾ ਕਰਨੀ ਨਹੀਂ। ਜਿਹੜੀ ਮਾਇਆ ਹੋਊਗੀ, ਆਪਾਂ ਮਾਇਆ ਕੀ ਕਰਨੀ ਹੈ ਹਨਾ? ਮਾਇਆ ਤਾਂ ਆਪਾਂ ਸਿੱਟੀ ਆ, ਗੁਰੂ ਗੋਬਿੰਦ ਸਿੰਘ ਨੇ ਕਿਹਾ ਸੋਨਾ ਸਿੱਟ ਕੇ ਲੋਹਾ ਚੱਕਿਆ। ਆਪਾਂ ਤਾਂ ਲੋਹੇ ਵਾਲੇ ਬੰਦੇ ਆ, ਲੋਹੇ ਲੋਹਾ ਖਾਂਦੇ ਆ, ਲੋਹਾ ਪੀਂਦੇ ਆ। ਸੋ ਭਾਈ ਵੋਟਾਂ ਪਾਓ ਅੰਮ੍ਰਿਤਪਾਲ ਸਿੰਘ ਪਾਲ ਸਿੰਘ ਖਾਲਸਾ ਨੂੰ, ਸਾਰੇ ਸਿੱਖਾਂ ਨੂੰ ਸਿੱਖੀ ਦੀ ਲਹਿਰ ਬਣਾ ਦਿਓ, ਆਉਣ ਵਾਲਾ ਭਵਿੱਖ ਸੁਰੱਖਿਅਤ ਹੋ ਜੂ। ਬਾਕੀ ਤੁਹਾਡੀ ਮਰਜ਼ੀ ਆ, ਛੱਤਰ ਖਾਈ ਜਾਂਦੇ ਫਿਰ ਹੋਰ ਖਾ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਹੁਣ ਭਾਈ ਜੇ ਤੁਹਾਡੇ ਖਾਤਰ ਕੋਈ ਲੜਨ ਲੱਗਿਆ, ਦੇਖੋ ਅਸੀਂ ਵੀ ਲੜਦੇ ਆਂ, ਸਾਡਾ ਵੀ ਢੰਗ ਹੈ। ਜੇਕਰ ਅੰਮ੍ਰਿਤਪਾਲ ਸਿੰਘ ਖਾਲਸਾ ਨੇ ਲਹਿਰ ਚਲਾਈ ਤਾਂ ਪੰਜਾਬ ਦੀ ਨੌਜਵਾਨੀ ਨੂੰ ਮੋੜਾ ਪੈ ਗਿਆ। ਬਾਈ ਦੇਖੋ, ਜਮਾ ਠੇਠ ਪੰਜਾਬੀ ਚ, ਉਹ ਸਿੱਖ ਨਹੀਂ ਜੋ ਆਪਾਂ ਨੂੰ ਵੋਟ ਨਾ ਪਾਊਗਾ।
ਵਾਹਿਗੁਰੂ।
ਉਹ ਆਪਾਂ ਹੁਣ ਕੀ ਕਹੀਏ, ਕੋਈ ਪਰਦੇਸੀ ਹੂ ਯੂਪੀ ਬਿਹਾਰ ਦਾ। ਆਪਾਂ ਨੂੰ ਹਰ ਜਿਹਦੇ ਨਾਂ ਪਿੱਛੇ ਸਿੰਘ ਲੱਗਦਾ ਹੈ, ਉਹ ਸਿੱਖ ਹਿਰਦਾ ਸਿੱਖੀ ਨੂੰ ਵੋਟ ਪਾਊ, ਕਿਉਂਕਿ ਆਪਣੀ ਸਿੱਖਾਂ ਦੀ ਪਾਰਟੀ ਹੈ ਯਾਰ। ਆਪਾਂ ਨੂੰ ਸਿੱਖੀ ਚਾਹੀਦੀ ਹੈ। ਸਿੱਖੀ 'ਚ ਆਪਣੇ ਹਿਰਦੇ ਗੜੋਚਨੇ ਛਿੱਤਰ ਆਪਾਂ ਖਾਈ ਜਾਂਦੇ ਆ ਛੱਤਰ ਸਾਲਾਂ ਤੋਂ ਨਾ ਦਿੱਲੀ ਦੇ ਦੱਲਿਆਂ ਤੋਂ। ਇਹਨਾਂ ਨੇ ਆਪਾਂ ਨੂੰ ਲੁੱਟਿਆ, ਕੁੱਟਿਆ, ਮਾਰਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਇਹਨਾਂ ਨੇ ਕਰਾਈ। ਭਾਈ ਗੁਰਦੇਵ ਸਿੰਘ ਕੌਂਕੇ ਜਥੇਦਾਰ, ਜੋ ਕਿ ਸਰਬੱਤ ਖਾਲਸੇ ਦੇ ਦਮਦਮੀ ਟਕਸਾਲ ਵੱਲੋਂ ਥਾਪਿਆ ਸੀ, ਇਹਨਾਂ ਨੇ ਤਸੀਹੇ ਦੇ ਦੇ ਕੋਹ ਕੋਹ ਕੇ ਮਾਰਿਆ। ਜਿਹੜੇ ਬੰਦੇ ਹੁਣ ਇੱਥੇ ਬੋਲਦੇ ਨੇ, ਮੈਂ ਨਾਂ ਨਹੀਂ ਲੈਂਦਾ ਹੁੰਦਾ, ਉਹ ਬੰਦਿਆਂ ਨੇ ਉਦੋਂ ਨਹੀਂ ਬੋਲਿਆ ਕੁਛ, ਉਹਨਾਂ ਦਾ ਰਾਜ ਸੀ। ਸਮੇਧ ਸੈਣੀ ਉਹਨਾਂ ਦੇ ਰਾਜ 'ਚ ਅਪ ਪੋਸਟ ਅਪ ਹੋਈ ਆ। ਡੀਐਸਪੀ ਸਾਹਿਬ ਖੜੇ ਆ, ਸਾਰਾ ਕੁਝ ਦੱਸ ਦੇਣਗੇ, ਇਹਨਾਂ ਦਾ ਹਾਣੀ ਹੋਊਗਾ ਉਹ, ਇਹਨਾਂ ਦੇ ਬਰੋਬਰੀ ਉਹਦੀ ਪੋਸਟ ਹੋਊ, ਥੋੜਾ ਜਿਹਾ ਅੱਗਾ ਪਿੱਛੇ ਕੋਈ ਫਰਕ ਨਹੀਂ। ਉਹਦੀ ਘਰ ਵਾਲੀ ਨੂੰ ਕਿਹਨੇ ਟਿਕਟ ਦਿੱਤੀ, ਕੀ ਕੁਛ ਕਰਿਆ ਇਹਨਾਂ ਨੇ? ਨਸ਼ਾ ਇਹਨਾਂ ਨੇ ਆਮ ਕਰਤਾ, ਦੂਜਿਆਂ ਨੇ ਬਕਿਆ ਹੈਗਾ।